ਸਹੀ ਸਹੀ ਦੱਸੋ ਮੈਨੂੰ, ਕਿਹਨੇ ਭੜਕਾਇਆ ਮੇਰੀ ਕੁੜੀ ਨੂੰ? ਰਣਜੀਤ, ਤੂੰ ਕਿਹਾ ਕੁਝ?
ਮੰਮੀ, ਮੈਂ ਕੀ ਕਹਿਣਾ, ਉਹ ਮੈਥੋਂ ਦੋ ਸਾਲ ਹੀ ਛੋਟੀ ਆ, ਉਹ ਆਪ ਹੀ ਸਮਝਦਾਰ ਆ।
ਤੁਸੀਂ ਪੱਕਾ ਤੁਸੀਂ ਕੁਝ ਕਿਹਾ ਹੋਣਾ ਕੁੜੀ ਨੂੰ, ਹਨਾ?
ਉਹ ਨਸੀਬ, ਮੈਂ ਕੀ ਕਹਿਣਾ, ਉਹਨੂੰ ਆਪ ਨੂੰ ਸਾਰਾ ਕੁਝ ਦਿਖਦਾ ਹੀ ਹੈ।
ਕਾ ਮੈਨੂੰ ਸਿਮਰਨ ਦੇ ਕੰਮ ਲੱਗਦਾ। ਸਿਮਰਨ, ਪੱਕਾ ਤੇਰੀ ਕਾਰਸਤਾਨੀ ਹੈ ਨਾ ਇਹ? ਤੂੰ ਹੀ ਨਹੀਂ ਨਾ ਜਰਦੀ ਮੇਰੀ ਧੀ ਨੂੰ ਇੱਥੇ ਬੈਠੀ ਨੂੰ?
ਮੰਮੀ ਜੀ, ਮੈਂ ਕਾਹਤੋਂ ਭੜਕਾਣਾ? ਨਾਲੇ ਮੈਨੂੰ ਕੀ ਮਿਲੂ ਭੜਕਾ ਕੇ?
ਮੰਮੀ, ਭਾਬੀ ਤਾਂ ਮੈਨੂੰ ਸਗੋਂ ਆਪਦੇ ਕੱਪੜੇ ਕੱਢ ਕੱਢ ਕੇ ਦਿੰਦੀ ਐ। ਜੇ ਉਹ ਜਰਦੀ ਨਾ ਹੋਵੇ, ਫਿਰ ਇਦਾਂ ਕਿਉਂ ਕਰੇ?
ਕੋਈ ਨਾ, ਨਾ ਮੰਨੋ, ਤੂੰ ਵੀ ਨਾ ਮੰਨ ਭਾਵੇਂ ਕੀਰਤ, ਪਰ ਮੇਰੀ ਇੱਕ ਗੱਲ ਯਾਦ ਰੱਖੀ, ਤੇਰੀ ਭਲਾਈ ਮੇਰੇ ਕੀਤੇ ਫੈਸਲੇ 'ਚ ਹੀ ਹੈ ਤੇ ਮੇਰਾ ਫੈਸਲਾ ਇਹੀ ਹੈ ਕਿ ਤੂੰ ਇੱਥੇ ਹੀ ਰਹੇਂਗੀ, ਕਿਤੇ ਨਹੀਂ ਜਾਏਂਗੀ ਉਦੋਂ ਤੱਕ ਜਦੋਂ ਤੱਕ ਤੇਰੇ ਸਹੁਰੇ ਮਿੰਨਤਾਂ ਕਰਕੇ ਤੈਨੂੰ ਲੈਣ ਨਹੀਂ ਆਉਂਦੇ। ਸਮਝ ਲੈ ਮੇਰੀ ਗੱਲ ਤੂੰ ਇਹ।
ਰਾਣੇ, ਤੂੰ ਕਾਲਜ ਤਾਂ ਜਾਣਾ ਨਹੀਂ, ਚਲਾ ਮੇਰੇ ਨਾਲ ਚੱਲੀਏ।
ਵੀਰੇ, ਮਾਰਕੀਟ ਜਾਣਾ ਸੀ।
ਉਹ ਮਾਰਕੀਟ ਨਹੀਂ, ਆਪਣੇ ਆਫਿਸ, ਮਤਲਬ ਆਪਣੇ ਕੰਮ ਤੇ।
ਪਰ ਵੀਰੇ, ਮੈਂ ਉੱਥੇ ਕੀ ਕਰੂੰਗਾ?
ਓਏ, ਉੱਥੇ ਹੀ ਤਾਂ ਸਾਰਾ ਕੁਝ ਸਿੱਖਣ ਨੂੰ ਆ ਤੇਰੇ ਲਈ। ਸਕੂਲ ਕਾਲਜ ਤੋਂ ਬਾਅਦ ਚ ਕੰਮ ਹੀ ਅਗਲਾ ਸਟੈਪ ਹੁੰਦਾ ਜਿਹੜਾ ਬੰਦੇ ਨੂੰ ਰੋਜੀ ਰੋਟੀ ਕਮਾਉਣੀ ਸਿਖਾਉਂਦਾ। ਚਲਾ ਮੇਰੇ ਨਾਲ, ਤੈਨੂੰ ਦੱਸਾਂ ਕੰਮ ਚੱਲਦੇ ਕਿਵੇਂ ਆ ਤੇ ਚਲਾਈ ਦੇ ਕਿਵੇਂ ਆ।
ਚੱਲ ਠੀਕ ਆ ਵੀਰੇ, ਚੱਲਦਾ ਮੈਂ ਵੀ।
ਆ ਜਾ।
ਕੀਰਤ, ਤੂੰ ਫੈਸਲਾ ਤਾਂ ਬਹੁਤ ਵਧੀਆ ਲਿੱਤਾ ਸੀ, ਪਰ ਮੰਮੀ ਜੀ ਨੇ ਤੇਰਾ ਵੱਸ ਨਹੀਂ ਚੱਲਣ ਦਿੱਤਾ।
ਇੱਥੇ ਤਾਂ ਗਲਤੀ ਹੋ ਗਈ, ਮੈਂ ਆਪਣੀ ਜ਼ਿੰਦਗੀ ਦੀ ਬਾਗਡੋਰ ਕਿਸੇ ਹੋਰ ਦੇ ਹੱਥ ਦੇ ਬੈਠੀ।
ਕੀਰਤ ਪੁੱਤ, ਇੰਨਾ ਦਬਦੀ ਕਿਉਂ ਹੈ? ਕੀ ਹੋਇਆ ਤੂੰ ਆਪਣੀ ਜ਼ਿੰਦਗੀ ਦੀ ਵਾਗਡੋਰ ਕਿਸੇ ਹੋਰ ਦੇ ਹੱਥ ਵਿੱਚ ਦੇ ਦਿੱਤੀ? ਹੁਣ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਵਾਪਸ ਆਪਣੇ ਹੱਥ ਵਿੱਚ ਲੈ ਲੈ।
ਇੰਨਾ ਆਸਾਨ ਨਹੀਂ ਹੁੰਦਾ ਡੈਡੀ ਜੀ। ਮੰਮੀ ਨੇ ਆਉਂਦੇ ਹੀ ਤੁਹਾਡੇ ਤੇ ਆਪਣਾ ਦਬਦਬਾ ਬਣਾ ਲਿਆ ਸੀ। ਕੀ ਤੁਸੀਂ ਉਹਦੇ ਚੋਂ ਨਿਕਲ ਸਕੇ?
ਬੋਲੋ ਡੈਡੀ ਜੀ।
ਪੁੱਤ, ਮੇਰੀ ਤਾਂ ਨਿਕਲ ਗਈ, ਤੇਰੀ ਸਾਰੀ ਜ਼ਿੰਦਗੀ ਤੇਰੇ ਸਾਹਮਣੇ ਪਈ ਹੈ। ਤੈਨੂੰ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਦਾ ਹੌਸਲਾ ਕਰਨਾ ਪੈਣਾ।
ਕੋਈ ਗੱਲ ਨਹੀਂ, ਥੋੜੇ ਦਿਨਾਂ ਦੀ ਗੱਲ ਆ, ਬਸ ਠੰਡੀ ਪੈ ਜਾਂਦੇ। ਜੇ ਮੰਮੀ ਕਹਿੰਦੀ ਹੈ ਨਾ, ਉਹਨਾਂ ਨੂੰ ਇੱਥੇ ਬੁਲਾ ਕੇ ਗੱਲ ਕਰ ਲਾਂਗੇ, ਤੇ ਆਪਾਂ ਉਹਨਾਂ ਨੂੰ ਇੱਥੇ ਬੁਲਾ ਲਾਂਗੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਭਾਬੀ। ਮੰਨਿਆ ਉਹਨਾਂ ਨੂੰ ਇੱਥੇ ਬੁਲਾ ਲਾਂਗੇ, ਪਰ ਮੰਮੀ ਨੇ ਫੇਰ ਉਹਨਾਂ ਦੀ ਬੇਇੱਜ਼ਤੀ ਕਰ ਦੇਣੀ ਆ ਤੇ ਇਸ ਵਾਰੀ ਮੇਰੇ ਤੋਂ ਬਰਦਾਸ਼ਤ ਨਹੀਂ ਹੋਊਗਾ ਇਹ।
ਕੋਈ ਨਾ ਕਿਰਤ, ਤੂੰ ਟੈਨਸ਼ਨ ਨਾ ਲੈ, ਮੰਮੀ ਨੂੰ ਆਪੇ ਮਨਾ ਲਾਂਗੇ ਆਪਾਂ।
ਹਾਂ ਹਾਂ, ਕੀ ਗੱਲਾਂ ਹੋ ਰਹੀਆਂ ਨਨਾਣ ਭਰਜਾਈ ਦੀਆਂ?
ਤੂੰ ਕਿਹੜਾ ਉੱਪਰ ਹੀ ਹੈ, ਤੂੰ ਵੀ ਤਾਂ ਨਨਾਣ ਹੀ ਹੈ ਨਾ।
ਮੈਂ ਪਾਣੀ ਲੈ ਕੇ ਆਉਣੀ ਆ।
ਐਡਮਿਸ਼ਨ ਹੋ ਗਈ?
ਹਾਂਜੀ, ਐਡਮਿਸ਼ਨ ਤਾਂ ਹੋ ਗਈ। ਉਹਨਾਂ ਨੇ ਮੈਨੂੰ ਨਵੀਆਂ ਬੁੱਕਸ ਵੀ ਦੇ ਦਿੱਤੀਆਂ।
ਅੱਛਾ।
ਹੂੰ ਆ ਲਓ ਕਾਰਡ, ਵੀਰੇ ਨੂੰ ਦੇ ਦਿਓ।
ਕਿਵੇਂ ਸੀ ਤੇਰਾ ਕਾਲਜ?
ਕਾਲਜ ਤਾਂ ਬਹੁਤ ਸੋਹਣਾ ਸੀ, ਮੈਨੂੰ ਤਾਂ ਲੱਗਦਾ ਮੇਰਾ ਉੱਥੇ ਜੀ ਬਹੁਤ ਲੱਗਿਆ ਕਰੂਗਾ।
ਮੈਨੂੰ ਤਾਂ ਇਹ ਲੱਗਦਾ ਵੀ ਤੂੰ ਕਾਲਜ ਤੋਂ ਮੁੜ ਕੇ ਨਹੀਂ ਆਇਆ ਕਰਨਾ।
ਚੰਗਾ, ਤੁਸੀਂ ਦੋਨੇ ਜਣੀਆਂ ਮਾਰੋ ਗੱਲਾਂ ਤੇ ਮੈਂ ਰੋਟੀ ਬਣਾ ਕੇ ਲਿਆਉਂਦੀ ਹਾਂ, ਸਵੇਰ ਦਾ ਨਹੀਂ ਕੁਛ ਨਹੀਂ ਖਾਧਾ ਹੋਇਆ।
ਕਿਵੇਂ ਲੱਗੀ ਇਹ ਵੀਡੀਓ? ਇਹ ਵੀਡੀਓ ਸੀ ਸਾਡੀ ਵੈਬ ਸੀਰੀਜ਼ ਘਰ ਦੀ ਦਹਿਲੀਜ਼ ਦੇ ਵਿੱਚੋਂ। ਇਸ ਦੇ ਸਾਰੇ ਐਪੀਸੋਡ ਦੇਖਣ ਲਈ ਹੁਣੇ YouTube ਤੇ ਜਾ ਕੇ ਸਰਚ ਕਰੋ ਘਰ ਦੀ ਦਹਿਲੀਜ਼।